ਆ ਮੈਡਮ ਨੇ ਸਮੋਸੇ ਖਾ ਲਏ ਜ਼ਿਆਦੇ, ਹੁਣ ਚੂਰਨ ਹੁਣ ਚੂਰਨ ਲੈਂਦੇ ਫਿਰਦੇ ਨੇ ਇਹ।
ਇਹ ਟੇਸਟ ਕਰ ਰਹੇ ਆ ਬਈ, ਦੇਖਦੇ ਆ।
ਹਜਮ ਨਹੀਂ ਹਾਲੇ ਵੀ।
ਐਕਸ਼ਨ।
ਮੈਨੂੰ ਮੈਂ ਤਾਂ ਜਾ ਕੇ ਆਉਣੀ ਹੈ।
ਨਾ ਸੱਟ ਦੀ ਫਿਕਰ ਨਹੀਂ ਹੈਗਾ ਮੈਨੂੰ, ਕਹਿੰਦੀ ਮੋਬਾਈਲ ਦਾ ਫਿਕਰ ਆ, ਜਿਹੜਾ ਮੇਰਾ ਮੋਬਾਈਲ ਭੰਨਿਆ ਗਿਆ।
ਸਾਰਿਆਂ ਨੂੰ ਵੰਡ ਹੁਣ ਲੱਗ ਜਾ, ਲੱਗ ਜਾ, ਜਿੱਧਰ ਮਰਜ਼ੀ ਲੱਗ ਜਾ, ਜਿੱਧਰ ਤੇ ਜੀ ਕਰ, ਸਾਰਿਆਂ ਨੂੰ ਫੜਾ ਉਰੇ ਲਾ, ਲਾਈਨ ਤੋਂ ਲੱਗਿਆ, ਐ ਲਾਈਨ ਤੋਂ ਲੱਗ ਜਾ ਪੁੱਤ, ਐ ਲੱਗ ਐ ਬਹੁਤ ਸੋਹਣਾ।
ਕਰੀਏ ਬਈ ਸਟਾਰਟ ਰੱਬ ਦਾ ਨਾਲੇ।
ਅੱਜ ਹੋ ਰਹੀ ਹੈ ਸਾਡੀ ਨਵੀਂ ਸੀਰੀਜ਼ ਦੀ ਸ਼ੁਰੂਆਤ ਜੀ, ਠੀਕ ਹੈ। ਤੇ ਨਵੀਂ ਸੀਰੀਜ਼ ਸ਼ੁਰੂ ਕਰਨ ਤੋਂ ਪਹਿਲਾਂ ਪਰਮਾਤਮਾ ਦਾ ਨਾਮ ਲੈਣਾ ਜ਼ਰੂਰੀ ਹੈ ਵੀਰੇ। ਗੁਰੂ ਦਾ ਆਸ਼ੀਰਵਾਦ ਲਿਆ, ਪਰਮਾਤਮਾ ਦਾ ਨਾਮ ਲਿਆ, ਸੱਚੇ ਪਾਤਸ਼ਾਹ ਹੈ ਕਰੋ ਕਿਰਪਾ, ਠੀਕ ਹੈ। ਕਿਉਂਕਿ ਉਹ ਰੱਬ ਦਾ ਨਾਮ ਨਹੀਂ ਲਵਾਂਗੇ, ਉਹ ਤੋਂ ਬਿਨਾਂ ਕੁਝ ਨਹੀਂ ਹੈਗਾ ਹੈ। ਪਰਮਾਤਮਾ ਨੇ ਹਮੇਸ਼ਾ ਬਾਂਹ ਫੜ ਕੇ ਰੱਖੀ ਹੈ, ਹਮੇਸ਼ਾ ਬਾਂਹ ਫੜ ਕੇ ਰੱਖੂਗਾ। ਤੁਹਾਨੂੰ ਵੀ ਨਵੀਂ ਆਉਣ ਵਾਲੀ ਸੀਰੀਜ਼ ਬਾਰੇ ਪਤਾ ਲੱਗ ਜੂਗਾ ਵੀ ਕਹੀ ਜੀ ਹੈ। ਤੁਹਾਡੇ ਪਿਆਰ ਦੀ ਲੋੜ ਹੈ, ਪਿਆਰ ਬਣਾ ਕੇ ਰੱਖੋ, ਬਾਕੀ ਮਿਹਰ ਭਰਿਆ ਹੱਥ ਪਰਮਾਤਮਾ ਆਪੇ ਰੱਖਣਗੇ। ਵਾਹਿਗੁਰੂ।
ਕੰਮ ਜੋਗੀ ਰਹਿ ਜਵੇ।
ਲੈ ਵੀ ਦੋਸਤੋ, ਸ਼ੂਟ ਚੱਲ ਰਿਹਾ ਆਪਣਾ, ਤੁਹਾਨੂੰ ਪਤਾ ਨਵੀਂ ਸੀਰੀਜ਼ ਦਾ।
ਹਰਜਸ ਕਹਿੰਦੀ ਅ ਤੁਸੀਂ ਉਹ ਫਿਰ ਤੂੰ ਤਾਂ ਤੋਰਾ ਫੇਰਾ ਬਣਾ ਰੱਖਿਆ, ਪੜ੍ਹਨਾ ਥੋੜੀ ਐ, ਪੜ੍ਹਨ ਵਾਲੀਆਂ ਸ਼ਕਲਾਂ ਕੁਝ ਹੋਰ ਹੁੰਦੀਆਂ ਨੇ।
ਅੱਜ ਨਵੀਂ ਸੀਰੀਜ਼ ਸਟਾਰਟ ਕਰੀ ਹੈ ਤੇ ਕਿਹੜੇ ਕਿਹੜੇ ਕਰੈਕਟਰ ਆਏ ਨੇ ਤੁਹਾਨੂੰ ਮਿਲਾਉਣੇ ਆ ਵੀਰੇ ਸਾਰਿਆਂ ਨਾਲ। ਤੇ ਆਹ ਗੁਰੀ ਹੁਣੀ ਬੈਠੇ ਨੇ।
ਇਹ ਜ਼ਰੂਰੀ ਨਹੀਂ ਮੈਂ ਹੀ ਬੋਲਾਂ।
ਹਾਂਜੀ ਗੁਰੀ ਜੀ, ਕਿਹੜੇ ਕਿਹੜੇ ਕਰੈਕਟਰ ਆਏ ਨੇ ਬਾਈ ਅੱਜ?
ਆ ਬੈਠੇ ਨੇ ਸਾਰੇ, ਸਾਰੇ ਆ ਬੈਠੇ ਨੇ ਵੀ, ਦੇਖ ਲਓ ਕਿਹੜੇ ਕਿਹੜੇ ਆਏ ਨੇ।
ਆਪਾਂ ਗੱਡੀ 'ਚ ਵੀ ਗੱਲ ਕਰਕੇ ਹਟਦੇ ਵੀ ਜਦੋਂ ਆ ਗਏ ਸਾਰਿਆਂ ਨਾਲ ਮਿਲਾਵਾਂਗੇ ਬਾਈ।
ਫਿਰ ਭਾਈ ਤੁਹਾਡੀ ਗਲਤੀ ਹੈ, ਜਦੋਂ ਗੱਡੀ 'ਚ ਆ ਕੇ ਅਸੀਂ ਬੈਠੇ ਸੀ, ਤੁਸੀਂ ਸਾਨੂੰ ਕਿਉਂ ਨਹੀਂ ਬੁਲਾਇਆ?
ਸਹੀ ਹੈ।
ਮੈਂ ਕਿਤੇ ਬਈ
ਸਤਿ ਸ਼੍ਰੀ ਅਕਾਲ।
ਬਸ ਉਦੋਂ ਕਾਲੀ ਕਾਲੀ 'ਚ ਇੱਕ ਕੁਛ ਮਾੜਾ, ਤੁਸੀਂ ਅੱਜ ਲੇਟ ਹੋ ਗਏ ਤਾਂ ਕਰਕੇ। ਇੱਕ ਆਹ ਮੈਡਮ ਜੀ ਆਏ ਨੇ, ਨੇਹਾ ਮੈਡਮ ਆ ਗਏ, ਬਬਲੂ ਬਾਈ।
ਇਹ ਦੱਸੋ ਵੀ ਇਹ ਮੈਡਮ ਕਿਹੜੇ ਨੇ, ਵੀ ਕੀ ਨੇ, ਬੰਦਾ ਥੋੜੇ ਪਤਾ ਲੱਗਿਆ
ਹਾਂ,
ਹਾਂ
ਰਿਸ਼ਤਾ ਦੱਸ ਮੇਰਾ।
ਚਾਨਣਾ ਪੈਣਾ। ਰਿਸ਼ਤੇਦਾਰ ਨੂੰ ਦੱਸ ਵੀ ਕੀ ਰਿਸ਼ਤਾ
ਸਹੀ ਗੱਲ ਹੈ।
ਪਤਾ ਹੈ?
ਪੈਂਦਾ ਹੈਗਾ। ਇਹ ਨੇਹਾ, ਇਹ
ਪਤਾ ਰਿਸ਼ਤਾ?
ਹੂੰ
ਰਿਸ਼ਤਾ ਪਤਾ ਮੇਰਾ ਇਹਨਾਂ ਨਾਲ ਕੀ ਹੈ?
ਨੇਹਾ ਦੱਸਣਗੇ
ਮੰਮੀ ਨੇ ਪਤਾ ਮੈਨੂੰ
ਫੇਰ ਦੱਸਿਆ ਇੰਟਰੋਡਿਊਸ ਕਰਵਾਓ ਨਾ।
ਪਤਾ,
ਤੇ
ਤੇ ਹਾਂ,
ਪਰ ਇਹਨਾਂ ਨੂੰ ਨਹੀਂ ਪਤਾ ਸੀ।
ਆ ਨਾ ਮੈਨੂੰ ਪਤਾ ਸੀਗਾ ਆ ਨੇਹਾ ਮੈਡਮ ਦੇ ਮੰਮੀ ਜੀ ਨੇ ਹੀ।
ਆਡੀਅੰਸ ਨਹੀਂ, ਇਹਨਾਂ ਨੂੰ ਨਹੀਂ ਪਤਾ ਸੀ, ਮੈਨੂੰ ਤਾਂ ਪਤਾ ਸੀਗਾ।
ਤੇ ਅੱਜ ਇਕੱਠੇ ਸ਼ੂਟ ਤੇ ਆਏ ਨੇ, ਅੱਜ ਇਕੱਠੇ ਹੀ ਸ਼ੂਟ ਤੇ ਆਏ ਨੇ ਵੀਰੇ।
ਵਿਸ਼ਾਲੀ ਨੂੰ ਗੱਲਾਂ ਕਰਦੇ ਰਹਿੰਦੇ ਆ
ਪਰ ਵੀਡੀਓ 'ਚ ਭਾਬੀ ਹੈ।
ਵੀਡੀਓ 'ਚ ਭਾਵੇਂ ਦੇਖੋ
ਹਾਂ, ਵੀਡੀਓ ਕਰੈਕਟਰ ਚ ਹੋਇਆ ਕਿਉਂ ਜੀ, ਸਹੀ ਗੱਲ ਹੈ।
ਕਮਾਲ ਕੁਦਰਤ ਦੇ ਰੰਗ ਨੇ।
ਸਾਨੂੰ ਤੇ ਭੈਣ ਭਾਈ ਬਣਾਦਾ ਮੀਆਂ ਬੀਬੀ ਨੂੰ।
ਹੋਰ
ਸਹੀ ਗੱਲ ਹੈ।
ਜਦੋਂ ਇਹ ਸੀਨ ਕਰਦੇ ਨੇ ਨਾ, ਮੈਂ ਹੱਸੀ ਜਾਂਦੀ ਹਾਂ। ਕੱਲ ਮੈਂ ਬਾਪੂ ਤੋਂ ਬਹੁਤ ਗਾਲਾਂ ਖਾਧੀਆਂ ਗੱਲ ਪਿੱਛੇ।
ਕਿਹੜੀ ਵੀਡੀਓ 'ਚ ਕਿੱਥੇ,
ਬਾਪੂ ਕਹਿੰਦਾ ਮੈਂ ਚੱਪਲ ਚੱਕ ਕੇ ਰੱਖਦਾ, ਕਹਿੰਦਾ ਹੁਣ ਚੱਪਲ ਭਗਾਵੀਂ ਆਊ। ਮਾਂ ਦੀ ਰੋਟੀ ਸੀਰੀਜ਼ ਚੱਲ ਰਹੀ ਹੈ, ਉਹਦੇ ਵਿੱਚ ਭੈਣ ਭਰਾ ਬਣਾ ਰੱਖੇ ਨੇ
ਇਹ ਭੈਣ ਭਰਾ ਤਾਂ ਔਖਾ ਲੱਗਦਾ ਨਾ।
ਕਿਹੜੀ ਕਿਹੜੀ ਵੀਡੀਓ 'ਚ, ਮੈਂ ਕਿਹੜੇ ਚੈਨਲ ਤੇ?
ਮਾਂ ਦੀ ਰੋਟੀ ਚੱਲ ਰਹੀ ਹੈ ਤੇ ਉਹਦੇ ਚ- ਚਰਨਾ ਬੱਬੂ ਚੈਨਲ ਤੇ ਪੈ ਰਹੀ ਹੈ ਮਾਂ ਦੀ ਰੋਟੀ।
ਮਾਂ ਦੀ ਰੋਟੀ ਸਰਨੀ ਦੇ।
ਇਹਦਾ ਜੱਗੋ ਤੇਰਵੀਂ ਹੋ ਗਈ ਬਾਈ।
ਅੱਛਾ ਅੱਛਾ। ਇਹ ਬਾਪੂ ਜੀ ਕਹਿੰਦੇ ਵੀ ਅਸੀਂ ਮੀਆਂ ਬੀਬੀ ਨੂੰ ਇੱਕ ਵੀਡੀਓ 'ਚ ਭੈਣ ਭਾਈ ਬਣਾਤਾ।
ਸੋ ਆਰਟਿਸਟ ਆ ਬਾਈ।
ਹੂੰ ਬਾਈ, ਉਹ ਆਰਟਿਸਟ ਉਹੀ ਹੈ ਜਿਹੜਾ ਹਨਾ ਕਰੈਕਟਰ ਚ ਅੰਦਰ ਉਹ ਹੋ ਜੇ, ਹਨਾ ਜੀ?
ਹਾਂਜੀ ਹਾਂ, ਆਪਾਂ ਤਾਂ ਕਿਰਦਾਰ ਨਿਭਾਉਣਾ, ਆਪਦਾ ਕੰਮ ਕਰਨਾ ਹੈ।
ਹੂੰ,
ਹਾਂ ਜੀ, ਸਹੀ ਗੱਲ ਹੈ ਜੀ।
ਜਿਹੜਾ ਸਾਡਾ ਰਿਸ਼ਤਾ ਉਹਦਾ ਘਰੇ ਹੈ
ਹਾਂ
ਸਹੀ ਗੱਲ ਹੈ ਜੀ।
ਤੇ ਜਾਂ ਸਾਡੇ ਦਿਲ 'ਚ ਹੈ।
ਹਾਂ ਜੀ, ਸਹੀ ਗੱਲ ਹੈ ਜੀ। ਐ ਨਹੀਂ ਪਤਾ ਕਿਹੜੇ ਵੇਲੇ ਕਿਹਨੂੰ ਕਿਹੜਾ ਕਰੈਕਟਰ ਕਰਨਾ ਪੈ ਜਾਏਗਾ ਮੈਡਮ ਜੀ।
ਬਿਲਕੁਲ, ਨਾ ਤਾਂ
ਸਹੀ ਗੱਲ ਹੈ।
ਤੇ
ਆਰਟਿਸਟ ਮਤਲਬ ਜਿਵੇਂ ਕਹਿੰਦੇ ਨਾ ਤਾਂ ਬੰਦਾ
ਆਰਟਿਸਟ ਹੀ ਉਹ ਆ, ਆਰਟਿਸਟ ਉਹੀ ਆ ਜਿਹੜਾ ਵੀ ਹਰ ਇੱਕ ਕਰੈਕਟਰ ਕਰ ਲੈਂਦਾ ਹੋਵੇ।
ਹਾਂ,
ਜਿਹਨੇ ਨਾ ਕਰਤੀ ਉਹ ਆਰਟਿਸਟ ਨਹੀਂ ਹੈਗਾ ਫਿਰ।
ਸਹੀ ਗੱਲ ਹੈ ਜੀ।
ਆਰਟਿਸਟ ਦਾ ਇੱਕ ਉਹ ਹੈ, ਮਤਲਬ ਕਹਿੰਦਾ ਕਠਪੁਤਲੀ, ਜਿੱਦਾਂ ਦਾ ਉਹਨੂੰ ਚੀਜ਼ ਮਿਲ ਗਈ
ਠੀਕ,
ਹੂੰ,
ਉਦਾਂ ਕਰਨਾ ਹੈ ਨਾ।
ਹਾਂ,
ਨਾ ਤਾਂ ਆਰਟਿਸਟ ਮਤਲਬ ਇੱਕ ਮੇਲ ਹੈ ਔਰ ਨਾ ਹੀ ਫੀਮੇਲ ਹੈ, ਇਹਨੂੰ ਜਿਹੜਾ ਕਿਰਦਾਰ ਮਿਲ ਗਿਆ ਸੋ ਇਹਦੇ ਉਹਦੇ ਕਿਰਦਾਰ ਨੂੰ
ਫੀਮੇਲ, ਸਹੀ ਗੱਲ ਹੈ ਬਈ। ਕੱਲ ਨੂੰ ਵੱਡੀ ਫਿਲਮ 'ਚ ਕੋਈ ਵੀ ਕਰਨਾ ਪੈ ਸਕਦਾ, ਕਿਉਂ ਮੈਡਮ ਜੀ?
ਸਹੀ ਗੱਲ ਹੈ।
ਭੈਣ ਭਾਈ ਦਾ, ਮਾਂ ਪੁੱਤ ਦਾ ਕੋਈ ਵੀ ਦੇ ਸਕਦੇ ਨੇ ਉਹ ਤੇ।
ਪਰਸਨਲ ਆ ਮੋਹ ਪਿਆਰ ਜਿਹਨਾਂ ਨਾਲ ਉਹ ਅੱਡ ਰਹਿ ਗਏ, ਪਰ ਆਰਟਿਸਟ ਦਾ ਇੱਕ ਬਸ ਉਹਦੇ ਨਾਲ ਹਰ ਇੱਕ ਰਿਸ਼ਤਾ ਬਣ ਜਾਂਦਾ ਹੈ ਨਾ।
ਸਹੀ ਗੱਲ ਆ।
ਸੋ ਕਰਦੇ।
ਪੜਾਸ ਹੀ ਕੱਢ ਲੈਂਦੇ ਨੇ,
ਹਾਂ,
ਹਾਂ, ਸਹੀ ਗੱਲ ਹੈ, ਪੜਾ ਜੀ
ਪੜਾਸ ਹੀ ਕੱਢ ਲੈਂਦੇ ਨੇ।
ਆਪਣੀ ਗੱਲ ਤਾਂ
ਉਹ, ਸਹੀ ਗੱਲ ਆ।
ਕਿਤੇ ਕਿਤੇ ਨੇਹਾ ਨਾ ਨਾ ਅੱਜ ਮੈਨੂੰ ਭਾਬੀ ਸਮਝ ਕੇ ਪੜਾਸ
ਤੇ
ਮੈਂ ਉਹੀ ਗੱਲ ਹੈ
ਕੱਢ ਦੇ।
ਹਾਂ
ਹੁਣ
ਵਧੀਆ ਲੱਗਦਾ ਜੀ।
ਹੈ ਨੇਹਾ?
ਹੁਣ ਨੇਹਾ ਦੇ ਜੇ ਮਨ ਚ ਕੋਈ ਗੱਲ ਹੋਊ ਨਾ ਆਪਣੀ ਮੰਮੀ ਪ੍ਰਤੀ, ਅੱਜ
ਹਾਂ
ਹਾਂ,
ਭਾਬੀ ਹੁਣ ਇਹ ਪੜਾਸ ਕੱਢ ਲੂਗੀ।
ਅੱਜ ਅੱਜ ਕਹਿ ਜਾਣਾ
ਹਾਂ, ਤੁਸੀਂ ਘਰੇ ਘਰੇ ਮਾੜਾ ਜਿਹਾ ਦੇਖ ਕੇ ਉਹ ਕਰਿਆ ਕਰੋ ਹੁਣ ਇਹਨਾਂ ਨਾਲ ਹੀ।
ਮਨ ਦੇ ਵਿੱਚ ਜਿਹੜੀ ਵੀ ਗੱਲਾਂ ਮੈਂ ਨੇਰੇ ਸੁੱਤੇ ਨੇ, ਉਹ ਅੱਜ ਸਾਰੀਆਂ ਗੱਲਾਂ।
ਹਾਂ,
ਸਾਰੀਆਂ ਕੱਢੂਗੀ, ਭਾਬੀ ਕਹਿ ਕੇ ਕੱਢੂਗੀ।
ਨਹੀਂ ਨਹੀਂ,
ਚੱਕ ਲੈ
ਨੇਹਾ ਕਰ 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 ਕੇ ਕਹਦੇ ਕਰੂ, ਇਹ ਤਾਂ ਕਰੈਕਟਰ ਹੈ ਮੰਮੀ।
ਕਰੈਕਟਰ ਆ ਮੰਮੀ।
ਹਾਂ, ਇਹਦਾ ਕਰੈਕਟਰ ਆ ਮੰਮੀ।
ਸਹੀ ਗੱਲ ਹੈ। ਤੇ ਨਵੀਂ ਸੀਰੀਜ਼ ਸਟਾਰਟ ਕਰੀ ਹੈ ਮੈਡਮ ਜੀ, ਕਿਵੇਂ ਲੱਗ ਰਿਹਾ ਤੁਹਾਨੂੰ ਇੱਥੇ ਆ ਕੇ?
ਬਹੁਤ ਘੈਂਟ।
ਬਹੁਤ ਘੈਂਟ ਲੋਕੇਸ਼ਨ ਆ, ਬਹੁਤ ਵਧੀਆ ਬੰਦੇ ਨੇ ਹੈ।
ਪਹਿਲਾਂ ਤਾਂ ਲੇਟ ਹੋਣ ਦਾ ਲੇਟ ਹੋਣ ਦਾ ਕਾਰਨ ਦੱਸੋ ਜੀ, ਲੇਟ ਹੋਣ ਦਾ ਕਾਰਨ ਦੱਸੋ ਪਹਿਲਾਂ ਤਾਂ।
ਕਾਰਨ ਇਹ ਆ, ਦੇਖੋ ਮੇਰੇ ਮੰਮਾ ਦੇ ਪੈਰ ਤੇ ਸੱਟ ਲੱਗੀ।
ਤੇ ਇੱਕ ਗੱਲ ਸੱਚ ਹੋਰ ਦੱਸਾਂ ਮੈਂ ਤੁਹਾਨੂੰ, ਮਾੜਾ
ਹਾਂਜੀ,
ਠੀਕ ਹੈ, ਹਾਂ।
ਬੱਸ ਲੰਘ ਗਈ ਉੱਪਰ ਦੀ,
ਬਸ ਲੱਗੀ।
ਅੱਜ ਅੱਜ ਤੁਹਾਨੂੰ ਕੀ ਦੱਸਾਂ, ਵੀ ਮਤਲਬ
ਗਾਹਾਂ ਜਾ ਕੇ ਪਲਟ ਗਈ ਬੱਸ।
ਹਾਂ,
ਨੇਹਾ ਦੀ ਮੰਮੀ ਨੇ ਗੱਲ ਦੱਸੀ ਵੀ ਨੇਹਾ ਦੀ ਮੰਮੀ ਮਤਲਬ ਜਦੋਂ ਕਹਿੰਦੇ ਘਰੇ ਮਤਲਬ ਡਿੱਗੇ
ਹੂੰ ਹਾਂ,
ਥੋੜਾ ਥੱਲੇ ਥੋੜਾ ਐ ਨਾ ਪਾਏ ਥੱਲੇ,
ਤੇ ਕਹਿੰਦੇ ਮੈਂ ਇਹ ਰੋਈ
ਕੋਈ ਨੀ।
ਕੀ ਦੱਸਤਾ ਮੰਮੀ?
ਇਹ ਰੋਈ ਜਾਂਦੇ,
ਖੜ ਜਾ।
ਆ ਵੇਖ ਲਾ, ਨਹੀਂ ਮੇਰੀ ਆ ਮੇਰੀ
ਥੋੜਾ ਦੂਰ ਦੂਰ ਹੋ ਜਾਣਾ ਥੋੜਾ ਸਾਰੇ।
ਅੱਛਾ,
ਮਤਲਬ ਗੱਲ ਸੁਣਨ ਵਾਲੀ ਆ। ਮਤਲਬ ਨੇਹਾ ਦੀ ਮੰਮੀ ਦੀ ਜਦੋਂ ਸੱਟ ਲੱਗੀ ਤੇ ਵਿਸ਼ਾਲੀ ਦਾ ਫੋਨ ਆਇਆ, ਇਹਨਾਂ ਮਤਲਬ ਬੇਟੀ ਦਾ ਫੋਨ ਜਦੋਂ ਆਇਆ,
ਮਾਈਕ ਨਹੀਂ ਹੈਗਾ ਉਹਦੇ ਕੋਲ।
ਆ ਮੈਂ ਲੈ ਲਓ ਜੀ।
ਵਿਸ਼ਾਲੀ ਦਾ ਫੋਨ ਆਇਆ, ਇਹ ਰੋਈ ਜਾਵੇ। ਮੰਮੀ ਵੀ ਉਹ ਮਤਲਬ ਵਿਸ਼ਾਲੀ ਪੁੱਛਦੀ, ਕਹਿੰਦੀ ਮੰਮੀ ਰੋਈ ਕਿਉਂ ਜਾਂਦੇ? ਕਹਿੰਦੀ ਵੀ ਸੱਟ ਵੱਜੀ। ਕਹਿੰਦੀ ਮੰਮੀ ਰੋ ਨਾ ਵੀ ਆ ਕੇ ਸੈੱਟ ਕਰ ਦੂੰ। ਕਹਿੰਦੀ ਨਾ ਸੱਟ ਦੀ ਫਿਕਰ ਨਹੀਂ ਹੈਗਾ ਮੈਨੂੰ, ਕਹਿੰਦੀ ਮੋਬਾਈਲ ਦਾ ਫਿਕਰ ਆ ਜਿਹੜਾ ਮੇਰਾ ਮੋਬਾਈਲ ਭੰਨਿਆ ਗਿਆ।
ਸਹੀ ਗੱਲ ਹੈ।
ਹੋਰ?
ਮੈਂ ਵੱਧ ਇਹਦੇ ਇਹਦੇ ਕਰਕੇ ਨਹੀਂ ਰੋਈ ਸਵੇਰੇ, ਮੇਰਾ ਮੋਬਾਈਲ ਜਮਾ ਹੀ ਟੁੱਟ ਗਿਆ।
ਨਹੀਂ ਕੀ ਲੱਗਿਆ ਕੀ ਸੀ, ਕਾਹਤੇ ਡਿੱਗੇ ਕਿਵੇਂ?
ਹਾਂ,
ਪੌੜੀਆਂ ਤੋਂ ਗਿਰ ਗਈ ਮੈਂ, ਆਪਣੇ ਡੌਗੀ ਰੱਖੇ ਹੋਏ ਨੇ ਤਿੰਨ ਛੋਟੇ ਛੋਟੇ, ਉਹ ਮੇਰੇ ਪੈਰਾਂ ਵਿੱਚ ਦੀ ਵੱਜਿਆ ਕੇ
ਅੱਛਾ ਅੱਛਾ।
ਸੋਨੀ
ਮੈਨੂੰ ਐ ਹੋ ਗਿਆ ਪਤਾ ਨਹੀਂ ਕੀ ਆ ਗਿਆ।
ਗੁਰੀ, ਪੈਰ ਦਾ ਨਹੀਂ ਹੋਇਆ, ਦੇਖ ਲੈ ਮੋਬਾਈਲ ਦਾ ਹੋ ਗਿਆ, ਐ ਨਹੀਂ ਹੋਇਆ ਵੀ ਡਾਕਟਰ
ਸੋਨੀ ਸੱਟ ਦੀ ਫਿਕਰ ਨਹੀਂ ਹੋਈ। ਹਾਂ,
ਬਈ ਮੈਂ ਸੱਚੀ ਗੱਲ ਤਾਂ ਮੈਂ ਨਾ ਐ ਬੈਠ ਗਈ, ਮੈਂ ਫੋਨ ਨੂੰ ਦੇਖ ਦੇਖ ਕੇ ਰੋਈ ਗਈ।
ਲਵੇ ਜਾਈਏ। ਹੂੰ
ਹਾਂ, ਮੈਂ ਆ ਕੇ ਮੈਂ ਪੈਰ ਦੇਖੀ ਜਾਵਾਂ।
ਮੈਂ ਜਮਾ ਨਹੀਂ ਦੇਖਿਆ ਵੀ ਮੇਰੇ ਪੈਰ ਤੇ ਕੀ ਹੋਇਆ ਕੀ ਨਹੀਂ, ਬਸ ਪੈਰ ਤਾਂ ਮੇਰਾ ਐ ਫੜਿਆ ਸੀ, ਪਰ ਮੇਰਾ ਮੋਬਾਈਲ ਨੂੰ ਦੇਖ ਦੇਖ ਕੇ ਇੰਨਾ ਰੋਈ ਇੰਨਾ ਰੋਈ ਮੈਂ।
ਉਹ ਤਾਂ ਉਹ ਮੈਡਮ ਨੇ ਕਿਹਾ
ਸਰੀਰ ਸਰੀਰ ਦਾ ਕੋਈ ਅੰਗ ਜਾਂਦਾ ਜਾਣ ਦੇ, ਪਰ ਆਪਦਾ ਮੋਬਾਈਲ ਨਹੀਂ ਜਾਣਾ ਚਾਹੀਦਾ।
ਜਾਂ
ਅੱਜ ਦੇ ਸਮੇਂ ਮੋਬਾਈਲ ਦੀ ਅਹਿਮੀਅਤ ਬਹੁਤ ਆ।
ਨੇਹਾ ਮੈਡਮ ਨੇ ਹੌਸਲਾ ਦਿੱਤਾ ਵੀ ਸ਼ਾਮ ਨੂੰ ਫੋਨ ਨਵਾਂ ਦਵਾ ਦਾਂਗੇ, ਤਾਂ ਮਾੜਾ ਜਿਹਾ
ਹਾਂ ਵਿਸ਼ਾਲੀ,
ਹਾਂ,
ਰਾਹਤ ਮਿਲੀ ਗੁਰੀ।
ਹਾਂ
ਪਹਿਲਾਂ ਮੇਰੇ ਕੋਲ ਐਂਡਰੋਇਡ ਸੀਗਾ, ਹੁਣ ਮੈਨੂੰ ਆਈਫੋਨ ਮਿਲੂਗਾ।
ਲਓ ਜੀ, ਮੁਬਾਰਕਾਂ ਹੋ ਗਈਆਂ ਹੁਣ ਆਪਣੇ,
ਚਲੋ ਬਈ ਮੁਬਾਰਕਾਂ।
ਹਾਂ, ਸਹੀ ਗੱਲ ਆ, ਹੁਣ ਮੈਨੂੰ ਆਈਫੋਨ ਮਿਲੂਗਾ।
ਠੀਕ ਹੈ। ਫਿਰ ਅਗਲੇ ਸ਼ੂਟ ਦੇ ਵਿੱਚ ਮੈਡਮ ਤੋਂ ਪਾਰਟੀ ਲੈਣੀ ਹੈਗੀ।
ਕਹਿੰਦੇ ਜੋ ਹੁੰਦਾ ਚੰਗੇ ਲਈ ਹੁੰਦਾ, ਜੇ ਸੱਟ ਲੱਗੀ ਹੈ ਚੰਗੇ ਲਈ ਲੱਗੀ ਹੈ, ਫਿਰ ਹੋਰ ਨਵੇਂ ਆਈਫੋਨ।
ਚੰਗੇ ਨਹੀਂ ਹੁੰਦਾ, ਮੈਂ ਕਹਿਣੀ ਚੰਗੇ ਨਹੀਂ ਲੱਗੀ ਹੈਗੀ, ਮੇਰਾ ਅਠਾਰਾਂ ਹਜ਼ਾਰ ਦਾ ਨੁਕਸਾਨ ਹੋ ਗਿਆ।
ਸੋ ਅਗਲੇ ਸ਼ੂਟ ਤੇ ਮੈਡਮ ਤੋਂ ਆਪਾਂ ਪਾਰਟੀ ਲੈਣੀ ਹੈਗੀ, ਠੀਕ ਹੈ?
ਗੱਲ ਹੋ ਗਈ, ਕੁੱਬੇ ਦਾ ਐਕਸੀਡੈਂਟ ਹੋ ਗਿਆ ਸੀ, ਉਹ ਮੈਨੂੰ ਇਹਦਾ ਦੁੱਖ ਨਹੀਂ, ਮੈਂ ਸਿੱਧਾ ਹੋ ਗਿਆ।
ਸਹੀ ਹੈ, ਸਹੀ ਹੈ ਜੀ।
ਅੱਛਾ, ਉਹ ਕੁੱਬ ਮੈਂ ਕਿਹਾ ਪਿੰਡ ਆ
ਕੁੱਬ ਨਿਕਲ ਗਿਆ।
ਹਾਂ, ਉਹ ਆਇਆ ਸੀਗਾ
ਨਾ, ਉਹ ਕੁੱਬਾ ਸੀ, ਉਹਦਾ ਐਕਸੀਡੈਂਟ ਹੋ ਗਿਆ, ਬਹੁਤ ਮਾੜਾ ਕਹਿੰਦਾ, ਮਾੜਾ ਲੱਗਿਆ,
ਉਹ ਸਿੱਧਾ ਹੋ ਗਿਆ।
ਠੀਕ ਹੈ।
ਉਹਦਾ ਕੁੱਬ ਆ ਸਿੱਧਾ ਹੋ ਗਿਆ ਮਤਲਬ।
ਤੇ ਚਲੋ ਹੁਣ ਵਲੌਗ ਦੇ ਨਾਲ ਬਣੇ ਰਹੋ, ਆਪਾਂ ਹੁਣ ਸੀਨ ਕਰਨ ਚੱਲੇ ਆ।
ਠੀਕ ਹੈ ਜੀ।
ਤੁਹਾਨੂੰ ਅਸੀਂ ਹਸਾਉਂਦੇ ਰਹਾਂਗੇ ਵਿੱਚ ਵਿੱਚ, ਕੋਸ਼ਿਸ਼ ਕਰਾਂਗੇ, ਠੀਕ ਹੈ?
ਹਾਂ।
ਹੱਸਦੇ ਰਿਹਾ ਕਰੋ, ਬਾਹਰ ਰਿਹਾ ਕਰੋ।
ਤੇ ਇੱਕ ਮੈਡਮ ਜੀ ਹੋਰ, ਤੇ ਪਹਿਲਾ ਸ਼ੂਟ ਆ ਤੁਸੀਂ ਵੀ ਜਿੱਥੇ ਮੰਮੀ ਤੇ ਕੁੜੀ ਇਕੱਠੇ ਹੋਏ ਹੋ, ਪਹਿਲਾ ਸ਼ੂਟ ਹੈ ਇਹ?
ਪਹਿਲਾ ਪਹਿਲਾ।
ਚਲ ਬਾਈ, ਬਹੁਤ ਵਧੀਆ ਆਫਰ ਦਿੱਤੀ।
ਹਾਂ, ਅੱਛਾ, ਪਹਿਲਾਂ ਹੀ, ਅੱਛਾ, ਫਿਰ ਤਾਂ ਚਲੋ ਬਹੁਤ ਵਧੀਆ ਗੱਲ ਹੈ।
ਇਹ ਨੇਹਾ ਨੂੰ ਤਾਂ ਚਾ ਚੜ੍ਹੇ ਚੜ੍ਹਿਆ, ਮੈਨੂੰ ਬਹੁਤ ਚਾ ਚੜ੍ਹਿਆ।
ਕਾਰਨ ਜੀ ਕਿਆ?
ਕਾਰਨ ਕੀ ਹੈ ਵੀ ਇਹ ਭੈਣ ਜੀ ਸਾਨੂੰ ਅੱਜ ਮਿਲੇ ਨੇ ਇੱਥੇ ਘਰੇ, ਸਾਥੋਂ ਜਾਇਆ ਨਹੀਂ ਗਿਆ।
ਹਾਂ।
ਚਲੋ ਜੀ, ਨਾਲੇ ਰਿਸ਼ਤੇਦਾਰ ਇਕੱਠੇ ਹੋਏ ਨੇ ਬਾਹਰ ਨਾਲ ਹੈ ਬਈ।
ਉਹ ਮਾਈਕ ਲੈ ਲੈ ਕਰੋ, ਚੀਜ਼ ਕਰ।
ਚਲੋ ਮਿਲਦੇ ਆਂ ਵੀਰੇ।
ਚਲੋ ਚਲੋ।
ਓਕੇ ਦੋਸਤੋ,
ਕਰੀਏ ਸੀਨ ਆਪਾਂ ਹੁਣ।
ਮੈਂ ਮੈਨੂੰ ਮੈਂ ਤਾਂ ਜਾ ਕੇ ਆਉਣੀ ਆ।
ਦੇਖ ਲੈ, ਦੇਖ ਲੈ ਜੀ।
ਆਪਦੀ ਘਰ ਵਾਲੀ ਬਿਨਾ ਬਹੁਤ ਔਖਾ ਹੈ।
ਹਾਂ,
ਨਾ ਬੰਦੇ ਨੂੰ ਰੋਟੀ ਮਿਲੇ ਟਾਈਮ ਨਾਲ, ਨਾ ਕੱਪੜਾ ਲੀੜਾ।
ਉਹ ਨਾ ਉਹ ਕਹਿ ਤਾਂ ਦਿੱਤਾ।
ਕਰਮ ਉਹਦੇ ਮਾੜੇ ਵਿਚਾਰੇ ਦੇ।
ਕਰਮ ਤਾਂ ਉਹਦੇ ਮਾੜੇ ਨੇ।
ਹਾਂ।
ਆ ਉਹ ਆਪਾਂ ਐ ਕਰਾਂਗੇ, ਜਦੋਂ ਉਹਨਾਂ ਦੀ ਤੂੰ ਤੂੰ ਮੈਂ ਮੈਂ ਚੱਲਦੀ ਰਹੂ।
ਹਾਂ।
ਇੱਕ ਸੀਨ 'ਚ ਫਿਰ ਬੁਲਾ ਦਾਂਗੇ।
ਉਹ ਕਹਿ ਤਾਂ ਕਹਿ ਤਾਂ ਦਿੱਤਾ ਵੀ ਉਹ ਭੁੱਖਾ ਤੜਫਦਾ ਖੇਤ।
ਬੇਬੇ ਵਧੀਆ ਖੜਕਾਈਦਾ, ਵਧੀਆ ਖੜਕਾਈਦਾ।
ਹਾਂ।
ਕਿਉਂ ਗੁਰੀ?
ਨਾ ਮੈਂ ਨਹੀਂ ਆਪਦੀ ਸੱਸ ਵਧੀਆ ਖੜਕਾਈ।
ਹਾਂ।
ਚਲੋ ਜੀ।
ਚੂਰਨ ਨੂੰ
ਹੈ ਨਾ ਤੂੰ ਤਾਂ ਕਹੋ।
ਮੈਂ ਵੀ ਹਾਂ।
ਲਓ ਜੀ, ਆਹ ਮੈਡਮ ਨੇ ਸਮੋਸੇ ਖਾ ਲਏ ਜ਼ਿਆਦੇ, ਹੁਣ ਚੂਰਨ ਹੁਣ ਚੂਰਨ ਲੈਂਦੇ ਫਿਰਦੇ ਨੇ ਇਹ। ਕਿਉਂ ਮੈਡਮ ਜੀ? ਸਮੋਸੇ ਖਾ ਗਏ ਇਹ ਸੱਤ ਅੱਠ ਬਈ। ਇਹ ਆ ਦੇਖੋ, ਹੁਣ ਚੂਰਨ ਪਾ ਰੱਖਿਆ ਮੂੰਹ 'ਚ। ਕਿਉਂ ਬਈ, ਕਿੰਨੇ ਸਮੋਸੇ? ਸੱਤ ਖਾਦੇ ਨੇ ਕਿ ਅੱਠ?
ਪਤਾ ਨਹੀਂ ਹੁਣ ਮੈਡਮ ਨੇ ਚੂਰਨ ਖਾਦਾ, ਪਤਾ ਨਹੀਂ ਕੀ ਖਾਦਾ, ਮੈਨੂੰ ਨਹੀਂ ਪਤਾ। ਉਹ ਡਾਈਜੈਸਟ ਕਰਨ ਵਾਸਤੇ ਖਾਦਾਗਾ।
ਹਾਂ, ਹੁਣ ਚੂਰਨ ਖਾਦਾ ਵੀ ਹਜਮ ਆ ਜੇ।
ਹੁਣ ਨਾ ਨਾ ਨਾ,
ਇੱਕ ਡੱਬੀ ਚੂਰਨ ਦੀ ਖਾ ਗਏ ਮੈਡਮ ਜੀ।
ਬਾਈ ਚੂਰ ਤੇ ਉਹ
ਲੈ।
ਪਹਿਲਾਂ ਤਾਂ ਗਲਤ, ਮੈਂ ਸਮੋਸਾ ਨਹੀਂ ਖਾਧਾ ਕੋਈ।
ਚੂਰਨ
ਬੋਲਦੇ ਇਹ।
ਬਾਈ ਖਾਦਾ ਹੈ।
ਬਾਈ ਦੇਖ, ਚੂਰਨ ਦਾ ਤਾਂ ਇੱਕ ਬਹਾਨਾ ਗਾ।
ਹਾਂ।
ਚੂਰਨ ਦਾ ਸਿਰਫ ਆਪਾਂ ਕੈਮਰੇ ਅੱਗੇ ਕਹਿ ਰਹੇ ਹਾਂ, ਉਹ ਆਡੀਅੰਸ ਨੂੰ ਵੀ ਪਤਾ ਵੀ ਕੀ ਚੀਜ਼ ਹੁੰਦਾ, ਕਿਹੜਾ ਚੂਰਨ ਵਰਗਾ ਹੁੰਦਾ।
ਫੇ ਆਪਾਂ ਉਹਨਾਂ ਤੋਂ ਪੁੱਛਾ ਦਿੰਦੇ ਆ।
ਹਾਂ, ਤੇ ਬਾਕੀ ਕਰਵਾ ਦਿੰਦੇ ਆ।
ਕਿਉਂ ਬਾਈ ਨੇਹਾ? ਉਹਨਾਂ ਨੇ, ਤੁਹਾਡੇ ਮਦਰ ਸਾਹਿਬ ਨੇ, ਠੀਕ ਹੈ, ਤੇ ਸਮੋਸੇ ਖਾਲੇ ਸੱਤ ਅੱਠ, ਹੁਣ ਚੂਰਨ ਲੈਂਦੇ ਫਿਰਦੇ ਨੇ ਉਹ। ਹਾਂ ਬਾਪੂ ਜੀ ਤੋਂ ਲੈ ਇਲਜ਼ਾਮ ਕਿਉਂ ਜੀ?
ਲਾਉਂਦੇ ਕਰਦੇ ਆ ਮੈਨੂੰ।
ਬਾਈ ਦਸ ਖਾਈ ਸੀ।
ਸੱਤ ਖਾਦੇ ਨੇ ਘੱਟ? ਓਹੋ, ਦਸ ਸਮੋਸੇ ਬਾਈ, ਤਾਂ ਹੀ ਇੱਕ ਡੱਬੀ।
ਪਹਿਲਾਂ ਤਾਂ ਸਮੋਸੇ ਦਾ ਝੂਠ, ਫਿਰ ਪਤਾ ਕੀ ਕਹਿੰਦੇ? ਕਹਿੰਦੇ ਚੂਰਨ ਵਰਗੀ ਕੋਈ ਹੋਰ ਚੀਜ਼ ਹੈ।
ਇਹਨਾਂ ਨੇ
ਪਤਾ ਹੀ ਆ ਤੁਹਾਨੂੰ ਕੀ ਹੁੰਦਾ।
ਨਾ ਨਾ।
ਪਹਿਲਾਂ ਮਤਲਬ ਕਹਿ ਰਹੇ ਮੈਨੂੰ ਭੁੱਕੀ ਖਾ ਕੇ ਆਈ ਹੈ।
ਹਾਂ, ਆ ਸੱਚਾਈ ਸਾਹਮਣੇ ਆ ਚੁੱਕੀ ਹੈ। ਸੱਚਾਈ ਮੈਡਮ ਨੇ ਆਪਦੇ ਮੂੰਹ ਤੋਂ ਮਤਲਬ ਆਪੇ ਕਹਿਤਾ।
ਤੇ ਹਜਮ ਹੋ ਗਏ।
ਯਾਰ, ਇੱਕ ਮਿੰਟ।
ਇਹਨੇ ਚੂਰਨ ਦਿੱਤਾ ਸਪੈਸ਼ਲ ਤਿਆਰ ਕਰਕੇ।
ਬਾ- ਬਾਬੇ ਕੋਲ ਹੁਣ ਭੁੱਕੀ ਹੋਊ, ਮੈਂ ਤਾਂ ਹਿਸਾਬ ਨਾਲ ਭੁੱਕੀ ਦੇ ਦੇਣਾ ਵੀ।
ਕਿਉਂ ਸੱਚਾਈ ਆ ਦੇਖ ਸਕਦੇ ਹੋ।
ਆਹ ਦੇਖ ਸਕਦੇ ਹੋ ਬਾਈ।
ਤੁਹਾਨੂੰ ਲੱਗਦਾ ਤੁਹਾਨੂੰ ਲੱਗਦਾ ਮੈਂ ਤਿੰਨ ਚਾਰ ਸਮੋਸੇ ਮੈਂ ਖਾ ਲੂੰਗੀ? ਤੁਹਾਨੂੰ ਢਿੱਡ ਜਿਹਾ ਦਿਖ ਰਿਹਾ ਮੇਰਾ?
ਤਿੰਨ ਚਾਰ ਲੱਗਦਾ, ਅੱਠ ਅੱਠ ਨੌ ਖਾਂਦੀ ਆ।
ਆਹ ਆਹ ਭੁੱਕੀਆਂ ਇਹਦੇ ਚ ਨਹੀਂ ਆਉਂਦੀਆਂ ਹੁੰਦੀਆਂ, ਇਹੋ ਜਿਹੀਆਂ ਭੁੱਕੀਆਂ।
ਇਹਦੇ ਵਿੱਚ ਫੀਮ ਆਉਂਦੀ ਹੁੰਦੀ ਆ ਦੋਸਤੋ, ਇਹਦੇ ਵਿੱਚ ਫੀਮ ਆਉਂਦੀ ਹੁੰਦੀ ਆ ਦੋਸਤੋ, ਫੀਮ।
ਇਹ ਮਾਰੀ ਹੋਈ ਭੁ- ਮਾਰੀ ਹੋਈ ਭੁੱਕੀ ਹੈ ਇਹ।
ਕਿਤੇ ਵੀ ਨਾ ਪੁਲਿਸ ਵਾਲੇ ਦੇ ਰੇਡ ਪਵਾ ਦਿਓ ਅਗਲੇ ਸ਼ੂਟ ਤੇ।
ਅੰਕਲ ਮੈਨੂੰ ਦਿੱਤੇ ਆ ਚੂਰਨ ਦੀ ਪੁੜੀਆ ਇਹ।
ਆਹ ਦੇਖੋ ਬਾਈ।
ਅਸੀਂ ਟੇਸਟ ਕਰ ਰਹੇ ਹਾਂ ਬਾਈ, ਦੇਖਦੇ ਹਾਂ।
ਨੇਹਾ ਦੇ ਵੀ ਹੋਏ।
ਖਾ ਲੈ।
ਹਜਮ ਨੇਹਾ ਮੈਡਮ।
ਇੰਨੇ ਕੀ ਖਾਈ? ਹਾਂ, ਬਸ ਵਾਲੀ ਨਾ ਖਾਈ।
ਕਿਹੜੇ
ਇੱਧਰ- ਇੱਧਰ-
ਇੱਧਰ ਦੇਖ ਤੂੰ, ਮੈਂ ਤਾਂ ਉਹੀ ਖਾਣ ਦਾ ਹੀ
ਇੱਧਰ।
ਟੇਸਟ
ਹੁਣ ਭੁੱਕੀ, ਹੁਣ ਭੁੱਕੀ, ਹੁਣ ਤੂੰ ਦੱਸ ਕਿੰਨੇ ਸਮੋਸੇ ਖਾਧੇ ਆ?
ਵੀ ਹਾਂ ਬਾਈ, ਮੈਂ ਮੈਂ ਦੇਖਦਾ।
ਨੇਹਾ ਦੇ ਤਿੰਨ ਚਾਰ ਹੀ ਨਹੀਂ ਹਜਮ ਆਏ।
ਬਬਲੂ, ਤੂੰ ਦੱਸ ਕਿੰਨੇ ਸਮੋਸੇ ਕਿੰਨੇ ਸਮੋਸੇ ਖਾਧੇ ਆ?
ਮੈਂ ਦੇਖਦਾ ਉਤਰੀ। ਲਓ ਜੀ। ਦੇਖਦੇ ਹਾਂ।
ਵਾਲਾ ਪਾ ਲਿਆ।
ਮੈਂ ਤਾਂ ਵੈਸੇ ਸਮੋਸੇ ਇੱਕ ਖਾਧਾ ਗਾ।
ਇਹਦਾ ਇੱਕ ਹੀ ਖਾਧੇ।
ਤੇ ਮੈਡਮ ਨਹੀਂ ਖਾਦੇ ਸੀਗੇ।
ਨੂਣ ਆ।
ਹੈ।
ਨੂਣ।
ਨੂਨ ਨਹੀਂ ਇਹਦੇ ਵਿੱਚ ਤਾਂ ਨਾ।
ਜਮਾ ਨੂਣ।
ਜੜੀ ਬੂਟੀਆਂ।
ਜਮਾ ਨਿਰਾ ਨੂਣ ਹੈ।
ਜੜੀ ਬੂਟੀਆਂ ਨੇ, ਕੌੜ ਤੁੰਬੇ ਨੇ ਇਹਦੇ ਵਿੱਚ।
ਕੌਰ ਤੁੰਬੇ।
ਉਹ ਖਾ ਲਿਓ ਤੁਸੀਂ ਤਾਂ ਇਹ।
ਬਾਈ, ਜੇ ਕਿਸੇ ਦਾ ਢਿੱਡ ਦੁਖਦਾ ਪ੍ਰੋਬਲਮ ਹੈ।
ਹਰੜਾ, ਹਰੜਾ।
ਪੀਣ ਕੱਢ ਲਓ ਭਾਈ।
ਜਦੋਂ ਮੈਂ ਸੀਨ ਸਮਝਾਉਣ ਲੱਗ ਗਈ।
ਆਉਂਦਾ ਬਾਈ।
ਕੋਈ ਨਹੀਂ, ਮੈਂ ਵੀ ਬੈਠੀ ਆ। ਆ ਐਡ ਰੱਖਿਓ, ਮੈਂ ਵਿੱਚ ਬੋਲਦੀ ਨਹੀਂ ਹੁਣ ਦੁਬਾਰਾ।
ਚੱਲ ਇਹ ਤੂੰ ਸਾਨੂੰ ਸਮਝਾ ਕੀ ਬੋਲਣਾ, ਕੀ ਡਾਇਲੋਗ।
ਇਹ ਨੇਹਾ ਮੈਡਮ ਸਾਡੇ ਡਾਇਰੈਕਸ਼ਨ ਵੀ ਦਿੰਦੇ ਨੇ ਜੀ।
ਇਹ ਨਾ।
ਤੁਸੀਂ ਨੂੰ ਐ ਕਰੋ ਕਰੋ, ਬਹੁਤ ਹੈਲਪ ਕਰਦੇ ਨੇ ਇਹ। ਤੇ ਦੱਸੋ ਮੈਡਮ ਜੀ।
ਚੱਲ ਇਹ ਦੱਸ ਬਾਪੂ ਨੂੰ ਵੀ ਤੁਸੀਂ ਕੀ ਬੋਲਣਾ ਤੇ ਮੈਂ ਕੀ ਬੋਲਣਾ।
ਬਸ ਤੁਹਾਡਾ ਸੀਨ ਪਹਿਲਾਂ ਹੀ ਹੈ ਮੰਮੀ, ਤੁਸੀਂ ਫੋਨ ਤੇ ਗੱਲ ਕਰੀ ਜਾਂਦੇ ਹੋ ਮੰਮੀ।
ਮਾੜਾ ਮੋਟਾ ਬੋਲੀ, ਮਾੜਾ ਮੋਟਾ ਬੋਲੀ, ਖਾਲੀ ਜਾਣਾ ਟਮਾਟੇ ਨਾਲ। ਬਾਪੂ ਜੀ, ਤੁਸੀਂ ਖੜਕਾ ਨਾ ਕਰਿਓ, ਨਹੀਂ ਤੁਹਾਡਾ ਮਾਈਕ ਦਾ ਹੋਰ। Ready, action.
ਲੈ, ਐਵੇਂ ਕਹੀ ਜਾਂਦੀ ਸੀ ਜੋਤੀ ਤਾਂ, ਆਖੇ ਕਟਿੰਗ ਨਾ ਕਰਾਈ, ਕਟਿੰਗ ਨਾ ਕਰਾਈ, ਇੰਨੀ ਤਾਂ ਸੋਹਣੀ ਲੱਗਦੀ ਹੈਗੀ। ਲੈ ਹੁਣ ਜਦੋਂ ਮੈਂ ਕੋਚਿੰਗ ਸੈਂਟਰ ਜਾਊਂਗੀ ਨਾ, ਦੇਖੀ ਸਾਰੀਆਂ ਮੈਨੂੰ ਦੇਖੀ ਕਿਵੇਂ ਮੇਰੀ ਤਾਰੀਫ ਕਰਦੀਆਂ, ਕਹਿਣਗੇ ਬਹੁਤ ਸੋਹਣੇ ਲੱਗਦੇ ਤੇਰੇ ਵਾਲ ਤਾਂ।
ਕੁਝ ਨਹੀਂ ਹੋਇਆ, ਬਲਰ
ਬਹੁਤ ਸੋਹਣੇ ਲੱਗਦੇ ਨੇ ਸੱਚੀ।
ਉਹ ਨਹੀਂ, ਹਾਂ।
ਕਟਿੰਗ ਕਰਾਤੀ ਮੈਂ ਐਂ ਬਸ।
ਉਹਨੇ ਅੱਗੇ ਜੋ ਹੋਈ ਨਾ, ਉਹਦੇ ਉਹਦੇ ਕਰਕੇ ਬਲਰ ਮਾਰ।
ਆਖੇ ਕਟਿੰਗ ਨਾ ਕਰਾਈ, ਕਟਿੰਗ ਨਾ ਕਰਾਈ, ਇੰਨੀ ਤਾਂ ਸੋਹਣੀ ਲੱਗਦੀ ਹੈਗੀ।